ਆਹ ਨਿੱਕੇ ਬਾਈ ਦੇ ਦੀਂ ਯਾਰ ਇੱਕ ਪੈਕਟ। ਆ ਚੌਂਕ ਕਰੋ ਚੈੱਕ, ਕਿੰਨਾ ਘੈਂਟ ਬਣਿਆ ਹੋਇਆ ਵਾ, ਕਿੰਨਾ ਵਿਊ ਘੈਂਟ। ਲੈ ਵੀ ਲਾਗੇ ਬਾਲੀ ਆਪਾਂ ਅੱਗ, ਤੇ ਨਾਲ ਹੀ ਕੰਮ ਚੱਲਣ ਡਿਆ ਇੱਧਰ। ਆਪਾਂ ਲੱਗੇ ਬਣਾਉਣ। ਮਿਸਤਰੀਆਂ ਵਾਸਤੇ ਚਾਹ ਆ ਚੁੱਕੀ। ਹਾਂ ਜੀ ਭਾਜੀ।
ਇੱਧਰ ਆਇਆ ਆਪਣਾ ਪਾਰਸਲ।
ਪਾਰਸਲ ਆ।
ਪਾਰਸਲ ਰਿਸੀਵ ਹੋਇਆ।
ਲਓ ਜੀ, ਮੈਂ ਚੱਲਿਆ ਲੱਕੜ ਮੰਡੀ ਤੇ ਮੈਂ ਇੱਥੇ ਦੀਆਂ ਸ਼ੀਟਾਂ ਲਿਆਉਣੀਆਂ ਇੱਕ ਦੋ, ਤੇ ਲੈ ਆਈਏ। ਇੱਥੋਂ ਲੈਣਾ ਸ਼ੀਟਾਂ ਮਾਈਕੇ ਦੀਆਂ।
ਲਓ ਜੀ, ਫਤਿਹ ਦਾ ਆ ਗਿਆ ਏ ਰੇੜੂ ਤੇ ਇਹਨੂੰ ਇਹ ਕਹਿੰਦੇ ਆ ਕਿ ਨਿੱਕੇ ਨਿੱਕੇ ਪਹੀਏ ਜਿਹੜੇ ਹੁੰਦੇ ਆ, ਉਹ ਲਗਾ ਦੇਣਾ ਆ। ਤੇ ਇੱਧਰ ਸਾਡਾ ਪੁੱਤ ਖਲੋਤਾ ਆ ਕੰਧ ਦੇ ਨਾਲ ਲੱਗ ਕੇ, ਉਧਰ ਨੂੰ ਵੇਖੀ ਜਾਣ ਡਿਆ ਮਿਸਤਰੀਆਂ ਵੱਲ। ਉਧਰ ਵੇਖੋ।
ਆਹ ਰੇੜੂ ਜਿਹੇ ਲਿਆਂਦੇ, ਮੈਂ ਕਿਹਾ ਲਾ ਦਾਂ।
ਲਾ ਦੋ। ਪਹਿਲੇ ਤੇ ਲਾਹੁਣੇ ਪੈਣੇ ਹਨਾ।
ਹੁਣ ਆਹ ਰੇੜੂ ਲਾ ਤੇ ਇਹਦੇ ਨਿੱਕੇ ਦੀ ਗੱਡੀ ਨੂੰ। ਕਿਆ ਬਾਤ ਹੈ, ਆਹ ਹੋਈ ਨਾ ਗੱਲ ਅੱਜ। ਹੱਥ ਨਾ ਵਿੱਚ ਦੇ, ਉਹ ਪੁੱਠੀ ਘੁਮਾਈ ਜਾਂਦੀ ਪੁੱਠੀ। ਚੱਲ।
ਲੈ।
ਉਹ ਲੈ ਵੀ ਬਣ ਗਿਆ ਕਾਰੀਗਰ ਬੰਦਾ। ਲੈ ਪੇਚ ਵਿੱਚੋਂ ਕੱਢਤਾ ਅਸੀਂ ਨਾ। ਓਹੋ, ਹੁਣ ਖੋਲ੍ਹ ਪੁੱਠਾ ਕਰਕੇ। ਉਧਰ ਨੂੰ ਦੱਬ, ਉਧਰ, ਮਸ਼ੀਨ ਉਧਰ ਦੱਬ। ਇਹ ਐਦਾਂ ਹੁਣ ਆਪਣਾ ਪੁੱਠਾ ਘੁੰਮ ਜਾ। ਲੈ ਬੰਦਾ ਹੁਣ ਜਦੋਂ ਸਿੱਧੇ ਘੁੰਮਣਾ ਫੇਰ ਬਟਨ ਉਹਨੂੰ ਪੁੱਠਾ ਕਰਨਾ, ਉਹਨੂੰ ਦੱਬਣਾ। ਗਾਂਹ ਨੂੰ ਜ਼ੋਰ ਲਾਇਆ, ਪਿੱਛੇ ਨੂੰ ਲਾਉਣ ਡਿਆ ਜ਼ੋਰ। ਕਹਿੰਦਾ ਤੂੰ ਛੱਡ ਦੇ ਕਰਨ ਫਤਿਹ। ਅਸਲ 'ਚ ਉਹ ਅੜਦਾ ਵਾ ਯਾਰ, ਉਹਦਾ ਸਿਸਟਮ ਜਿਹਾ। ਪਿੱਛੇ ਨੂੰ ਖਿੱਚਦਾ ਉਹ ਤੇ ਪਿੱਛੇ ਨੂੰ ਖਿੱਚਣ ਡਿਆ ਇਹਨੂੰ। ਤਾਂ ਹੀ ਮੈਨੂੰ ਭਾਰਾ ਕਰਤਾ, ਥੱਲੇ ਪਲਾਈ ਜਿਹੀ ਲਾ ਤੀ, ਮੈਂ ਡਿੱਗ ਨਾ ਪਵੇ। ਕਾਕੇ, ਫਤਿਹ, ਪੁੱਤ ਨੂੰ ਅੱਗੇ ਨੂੰ, ਅੱਗੇ ਨੂੰ, ਅੱਗੇ ਨੂੰ ਤੋਰੋ। ਆਹ ਦੋ ਸ਼ੀਟਾਂ ਲਿਆਂਦੀਆਂ, ਇੱਕ ਲਿਆਂਦੀ ਵਾਈਟ ਤੇ ਇੱਕ ਲਿਆਂਦੀ ਆ ਵੁੱਡਿੰਗ ਕਲਰ ਲਿਆਂਦਾ, ਦੋ ਕਲਰ ਲਿਆਂਦੇ ਆ। ਇਹ ਹੁਣ ਲਾਵਾਂਗੇ ਸਵੇਰੇ, ਹੁਣ ਤੇ ਟਾਈਮ ਬਹੁਤ ਹੋ ਗਿਆ ਤੇ ਬਹੁਤ ਜ਼ਿਆਦਾ। ਲੈ ਵੀ ਚੱਲੇ ਆ ਥੋੜ੍ਹਾ ਜਿਹਾ ਬਾਜ਼ਾਰ। ਕੀ ਲੈਣ ਚੱਲੇ ਮੈਂ, ਪਤਾ ਤੈਨੂੰ ਆ?
ਚੱਲੇ ਥੋੜ੍ਹਾ ਬਾਜ਼ਾਰ, ਕੰਮ ਹੈ ਆਪਾਂ ਨੂੰ ਜ਼ਰੂਰੀ। ਤੇ ਕੋਈ ਸਮਾਨ ਸਮੂਨ ਜਿਹਾ ਲਿਆਉਣਾ ਹੈ ਘਰ ਦਾ। ਮੈਂ ਕਿਹਾ ਚਲੋ ਲੈ ਆਉਂਦੇ ਹਾਂ। ਫਤਿਹ ਰੈਡੀ ਹੋ ਕੇ ਬੈਠਾ ਕਿੰਨੇ ਚਿਰ ਦਾ। ਤੇ ਮੈਂ ਕੰਮ ਕਾਰ ਕਰਨ ਡਿਆ ਥੋੜ੍ਹਾ ਬਹੁਤ ਤੇ ਬਾਕੀ ਰਹਿ ਗਿਆ, ਉਹ ਸਵੇਰੇ ਸਵੇਰੇ ਕਰ ਦਾਂਗੇ ਆਪਾਂ। ਉਹ ਹੁਣ ਬਾਕੀ ਕਰ ਦਾਂਗੇ ਸਵੇਰੇ। ਤੇ ਇੱਧਰ ਚਲੋ ਚਲੀਏ, ਆ ਜਾਊਗਾ। ਕਿਉਂ ਫਤਿਹ? ਕਹਿ ਬਹੁਤ ਸੋਹਣਾ, ਬਹੁਤ ਸੋਹਣਾ, ਚਲੀਏ, ਚਲੋ ਆ ਜਾਓ। ਬੂਟ ਤੇ ਆਪਾਂ ਪਾਏ ਨਹੀਂ, ਚੱਪਲ ਹੀ ਅਜੇ ਕੋਲ ਆ। ਅੱਜ ਦਿਨ ਬੜਾ ਵਧੀਆ ਲੱਗਾ ਅੱਜ। ਆ ਚੌਂਕ ਕਰੋ ਚੈੱਕ, ਕਿੰਨਾ ਘੈਂਟ ਬਣਿਆ ਹੋਇਆ ਉਹ, ਕਿੰਨਾ ਵਿਊ ਘੈਂਟ। ਫਤਿਹ ਕਿਹੜੀ ਦੁਕਾਨ ਤੇ ਆਇਆ? ਕੀ ਲੈਣ ਆਇਆ ਫਤਿਹ? ਆਪਾਂ ਆਏ ਕੱਪੜੇ ਵਾਲੀ ਦੁਕਾਨ ਤੇ। ਕਿਤੇ ਕੱਪੜੇ ਲੈਣ ਆਏ ਪਤਾ ਫਤਿਹ ਨੂੰ? ਆਪਾਂ ਆਏ ਇੱਥੇ ਗੁੱਡੀਆਂ ਲੈਣ ਵਾਸਤੇ। ਵੀਰ ਕੱਢਣ ਡਿਆ।
ਉਹ ਜੋ ਫਤਿਹ ਦੀਆਂ ਲੱਗੀਆਂ ਪਤੰਗਾਂ।
ਹੂੰ।
ਉਹ ਵੀ ਲੱਗੀਆਂ।
ਉਹ ਨਿੱਕੀਆਂ ਨਿੱਕੀਆਂ ਲੱਗੀਆਂ ਹੋਣੀਆਂ ਬਥੇਰੀਆਂ। ਆ ਡੋਰ ਤੇ ਦੂਜੀ ਆ, ਆ ਵੀ ਵੱਡੇ ਤਗੜੇ ਖਾਸੇ। ਆ ਗੱਡੀ ਚ ਆਉਣੇ ਨਹੀਂ ਆਪਣੇ, ਹੈ ਕਿ ਨਹੀਂ?
ਹੂੰ।
ਆ ਪਤੰਗਾਂ ਵੀਰੇ ਪਾ ਦੇ ਯਾਰ ਥੋੜੀਆਂ, ਆ ਜਾਣੀਆਂ, ਆ ਜਾਣੀਆਂ ਪਤੰਗਾਂ।
ਜੀ, ਕਿੰਨੀਆਂ ਪਾਉਣੀਆਂ ਭਾਜੀ?
ਇਹ ਤੋਂ ਛੋਟੀਆਂ ਹੈਗੀਆਂ।
ਹਾਂਜੀ, ਹੈਗੀ।
ਉਹ ਕਿੰਨੇ ਦਾ, ਕਿੱਦਾਂ ਪੀਸ ਵਾ, ਕਿਵੇਂ ਆ?
ਇੱਕ ਭਾਈ ਤੁਹਾਨੂੰ ਜਿਹੜੀ ਆਹ ਪਈ ਹੈ, ਇਸ ਤੋਂ ਛੋਟੀ, ਇਹ ਤੁਹਾਨੂੰ ਪੈ ਜਾਣੀ 50 ਰੁਪਏ ਦੀ। ਇਸ ਤੋਂ ਛੋਟੀ ਇਹ 80 ਰੁਪਏ 'ਚ ਪੈ ਜਾਣੀ, ਇਸ ਤੋਂ ਉੱਤੇ 100 ਰੁਪਏ ਵਾਲੀ, ਫਿਰ 150 ਵਾਲੀ ਆ ਜਾਂਦੀ ਹੈ।
ਪੈਂਦੀ। ਇਹ ਚਾਰ ਪੰਜ ਪੀਸ ਪਾ ਦੇ, ਚਾਰ ਕੁ ਪੀਸ ਪਾ ਦੇ ਯਾਰ, ਵੱਖਰੇ ਵੱਖਰੇ ਕਲਰ ਦੇ ਪਾ ਦੀ।
ਵੱਖਰੇ ਵੱਖਰੇ ਕਰ ਦੇਣਾ ਭਾਜੀ।
ਗੁੱਡੀਆਂ ਲੱਗੀਆਂ ਬਹੁਤ ਵਾ। ਮੈਂ ਕਿਹਾ ਚੱਲ ਫਤਿਹ ਵਾਸਤੇ ਲੈ ਚੱਲਦੇ, ਹੁਣ ਆਏ ਤੇ ਹੈਗੇ ਆ ਬਾਜ਼ਾਰ।
ਮੈਂ ਉਹ ਨੀ ਲੈਣੇ ਉਹ ਪਤੰਗਾਂ।
ਉਹ ਵੀ ਹੈਗੀਆਂ ਗੱਡੀਆਂ ਨਿੱਕੀਆਂ ਨਿੱਕੀਆਂ ਹੈਂ,
ਉਹ ਵੱਡੀ।
ਇਹ ਲੈ ਚੱਲਦੇ ਆ। ਆ ਵੀਰੇ ਕਿੱਦਾਂ ਬਾਈ?
30 ਰੁਪਏ ਦਾ ਭਾਜੀ ਪੈਣਾ।
ਇਹ ਵੀ ਤਿੰਨ ਚਾਰ ਪੀਸ ਪਾ ਦੇ ਯਾਰ, ਵਿੱਚ ਵਿੱਚ ਨਾ ਮਿਕਸ ਜਿਹਾ ਕਰਦੇ ਸਾਰੇ ਕੰਮ ਜਿਹੜੇ ਹੋਣ ਵਾਲੇ ਆ, ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ।
ਉਹ ਦੇਖੋ, ਵੱਡੀ ਆਹ ਵਾਲੀ, ਵੱਡੀ ਵੱਡੀ ਹੈਗੀ ਨਾ।
ਇਹ ਵੀ ਕੱਢ ਦੇ ਯਾਰ।
ਕਿੰਨੀਆਂ ਭਾਈ?
ਪਾ ਦਿਓ ਚਾਰ ਕੁ ਪੀਸ ਇਹ।
ਲਓ।
ਵੱਖਰੇ ਵੱਖਰੇ ਕਲਰ ਦੇ ਪਾਇਓ।
ਲਓ, ਅਲੱਗ ਅਲੱਗ ਕਰ ਲਓ।
ਦੋ ਨਿਕਲਦੀਆਂ ਪਈਆਂ। ਆਹ ਨਿੱਕਿਆਂ ਬਾਈ ਦੇ ਦੇ ਯਾਰ ਇੱਕ ਪੈਕਟ।
ਨਿੱਕੀਆਂ ਗੁੱਡੀਆਂ ਪੈਕਟ ਕਰ।
ਉੱਪਰ ਵਾਲਾ ਲੈ ਲਓ ਨਾ, ਉੱਪਰ ਵਾਲਾ ਵਿਚਕਾਰ ਲੱਗ।
ਲਿਫਾਫੇ 'ਚ ਪਏ ਆ।
ਕਿਹੜਾ? ਇਹ ਤਾਰ ਦੇ ਹੇਠਾਂ।
ਨਿੱਕੀਆਂ ਨਿੱਕੀਆਂ ਨਿੱਕੀਆਂ।
ਬਿਲਕੁਲ ਨਿੱਕੇ ਨਿੱਕਿਆਂ ਦਾ ਦੇ ਦੇ ਯਾਰ।
ਉਹ।
ਗੁੱਡੇ ਹੈ ਹੀ ਬੜੇ ਬੜੇ ਤਗੜੇ, ਵੇਖ ਸਹੀ।
ਭਾਜੀ, ਚਾਰ ਹੋ ਗਈਆਂ ਤੁਹਾਡੀਆਂ।
ਠੀਕ ਜੇ। ਤੇ ਕੁਛ ਇਹਦੇ ਨਾਲ ਦੇ ਕਰਦੇ ਯਾਰ, ਹੈਗੇ ਕਰਦੇ ਇਹਦੇ ਨਾਲ ਦੇ।
20 ਵਾਲੇ?
ਹਾਂ।
ਕਿੰਨੇ ਕਰ ਦਈਏ? ਆਹ ਲੱਗੀ ਜੀ, ਆ ਵੇਖ ਲਓ ਤੁਸੀਂ।
ਇਹ ਕਰਦੇ।
ਸਾਰੀ ਉੱਤੇ ਲੱਗੀ ਜੀ।
ਵੱਖੋ ਵੱਖਰੇ, ਵੱਖੋ ਵੱਖਰੇ ਕਲਰ ਪਾ ਦੇ ਵੀਰ।
ਕਿੰਨੇ ਪਾਣੇ ਜੀ?
ਚੱਲ ਪਾ ਦੇ 8-10 ਇਹ।
ਇਹ ਦਰਜਨ ਪਾ ਦਈਏ ਪੂਰੀ?
ਦਰਜਨ ਪਾ ਦੇ ਪੂਰੇ।
12 ਪੀਸ।
ਨਵੇਂ ਤਕਾਉਣਾ ਜਿਹਾ ਕਰਨ। ਹਾਂ ਹਾਂ, ਕੀ ਗੱਲ ਆ ਪੁੱਤ?
ਉਹਨੂੰ ਪਤੰਗਾਂ ਲਓ।
ਆ ਦਈਂ ਯਾਰ, ਇੱਕ ਪੈਕਟ ਲਾਹ ਕੇ ਦੇ ਮੁੰਡੇ ਨੂੰ ਯਾਰ, ਆ ਨਿੱਕਾ ਜਿਹਾ ਯਾਰ।
ਆ ਦੇ ਦੇ ਪੈਕਟ ਵੀ।
ਆ ਫੜਾਈ ਲਾ ਕੇ ਯਾਰ।
ਲੈ ਪੁੱਤ। ਲੋ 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 ਲੋ।
ਨਾ।
ਬੋਲੋ। ਅੱਜ ਉੱਤੋਂ ਉਹ ਲਾਇਓ, 20 ਵਾਲੀ ਲਾਇਓ ਇੱਕ। ਦਾਦੂ ਜੀ। ਦੋ ਲੈਣੀ ਹੈ। 20 ਵਾਲੀ ਉਧਰ ਲਾਇਓ ਇੱਕ।
ਉਹ ਬਾਹਰ ਵੀ ਲੱਗੇ।
ਉਧਰ ਹੈਗੀ 20 ਵਾਲੀ? 20 ਵਾਲੀ
ਆ ਕੁੱਪ ਜੇ ਵੀ ਹੈਗੇ ਆ।
ਉਹ ਵੀ ਇੱਕ ਰਹਿ ਗਿਆ।
ਆ ਵੀ ਇਹ ਵੀ ਹੈਗੇ ਆ। ਇਹ ਖੜਨੇ ਹੈਂ? ਕਿੱਥੇ ਉੱਤਰ ਕੇ ਆ ਵੇ ਕਿੱਡੀ ਪੂਛ ਹੈ ਇਹਦੀ। ਇਹਦੇ ਬਾਅਦ ਇੱਕ ਦੋ ਪੀਸ ਹੋਰ ਲੈ ਲਈਂ ਆ, ਇੱਕ ਨਿੱਕਾ ਜਿਹਾ ਲੈ ਲਈ, ਇੱਕ ਹੋਰ ਲੈ ਲਈ। ਫਤਿਹ, ਨਹੀਂ ਆਇਆ ਪਸੰਦ ਆ ਵਾਲਾ? ਨਹੀਂ ਆਇਆ?
ਆ ਬਾਰਾ ਲੋ।
ਨਹੀਂ ਪਸੰਦ ਆਇਆ? ਨਹੀਂ, ਨਹੀਂ, ਨਹੀਂ। ਗੁੱਡੀਆਂ ਲੈ ਲਈਆਂ, ਹੁਣ ਚੱਲੇ ਆ ਵਾਪਸੀ। ਡੋਰ ਆਪਾਂ ਨੂੰ ਪਸੰਦ ਨਹੀਂ ਆਈ। ਫਤਿਹ ਰੌਲਾ ਪਾਉਣ ਡਿਆ ਹੁਣ। ਬਸ ਬਸ, ਹੋ ਗਏ ਵੇਹਲੇ, ਚੱਲੀਏ ਪੁੱਤ। ਅਭੀ ਆ ਗਏ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ। ਇੱਧਰ ਚੱਲ ਰਹੇ ਮੋਮੋਸ ਤੇ ਇੱਧਰ ਗੁੱਡੀਆਂ ਲੈ ਲਈਆਂ ਥੋੜ੍ਹੀਆਂ ਬਹੁਤ ਆਪਾਂ ਮਗਰ ਰੱਖੀਆਂ, ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਮੈਂ ਖਾਣ ਡਿਆ ਸੇਵੀਆਂ ਜੀ ਕੱਲੀਆਂ, ਕਿਹਨੂੰ ਕਹਿੰਦੇ ਆ?
ਨਮਕੀਨ।
ਇੱਧਰ ਚੱਲ ਰਹੇ ਮੋਮੋਸ। ਆ ਜਾਓ ਫਿਰ ਤੁਸੀਂ ਵੀ ਛਕ ਲਓ। ਮੈਂ ਵੀ ਗੁੱਡੀਆਂ ਲੈਂਦੀਆਂ ਆਪਾਂ ਬਹੁਤ ਜ਼ਿਆਦਾ, ਆਪਣੇ ਲਈ ਬਹੁਤ ਜ਼ਿਆਦਾ ਲੈਂਦੀਆਂ। ਸਭ ਤੋਂ ਮਹਿੰਗੀਆਂ ਗੁੱਡੀਆਂ ਭਲਾ ਕਿਹੜੀਆਂ ਪਤਾ? ਉਹ ਵੇਖੋ। ਕਿੱਥੇ ਗਵਾਚ ਗਈ?
ਆਨ ਕਰਤਾ ਹੁੰਦੇ। ਆ ਜਿਹੜੀ ਪਤੰਗਾਂ ਆ, ਇਹ ਮੇਰੀ ਫੇਵਰਟ। ਮੈਂ ਕਿਹਾ ਤੇ ਲਿਆਂਦੀਆਂ।
ਕਿਹੜੀਆਂ?
ਹਾਂ। ਤੇ ਫਤਿਹ ਦੀ ਫੇਵਰਟ ਉਹ।
ਉਹ ਤੇ ਕਰਦਾ ਉਹਦਾ ਕਲਿਆਣ।
ਉਹ ਹੇਠਾਂ ਹੀ ਬਹਿ ਗਿਆ। ਫਤਿਹ, ਕੀ ਕਰਦੇ ਹੋ? ਚੋਣਿਆ, ਅੱਜ ਰੋਟੀ ਨਹੀਂ ਬਣਾਉਣੀ? ਚਲੋ ਆਜੋ ਬਣਾਈਏ।
ਆਹ ਗੁੱਡੇ ਮੇਰੇ ਫੇਵਰੇਟ ਆਏ ਆ।
ਮੇਰੇ ਆ ਫੇਵਰੇਟ, ਮੈਂ ਆਖਿਆ ਤੁਹਾਨੂੰ ਫੇਰ ਲਏ।
ਮੇਰੇ ਫੇਵਰੇਟ ਆਏ ਆ। ਕਿੱਡੇ ਵਧੀਆ ਗੁੱਡੇ ਲਿਆਂਦੇ ਆ ਵੀ ਜੱਟ ਵਾਲੇ। ਕੀ ਇਹਨੂੰ ਕਹਿੰਦੇ ਆ? ਝਾਲਰਾਂ। ਜੱਟ ਵਾਲੇ ਕਹਿੰਦੇ।
ਹਾਏ ਪੁੱਤ, ਲੱਕੜ ਵੱਜ ਜਾਣੀ। ਰਿੜਦਾ ਵਾ ਆਪਣੇ ਵੱਲੋਂ। ਰਿੜੋ ਰਿੜੋ, ਸ਼ਾਬਾਸ਼।
ਫਤਿਹ ਕੀ ਕਰਨ ਡਿਆ ਨਿੱਕਾ ਜਿਹਾ ਗੁੱਗੂ ਜਿਹਾ? ਲੈ ਵੀ ਇੰਨੀਆਂ ਇੰਨੀਆਂ ਗੁੱਡੀਆਂ ਲਿਆਂਦੀਆਂ ਆਪਾਂ, ਜ਼ਿਆਦਾ ਨਹੀਂ ਲਿਆਏ। ਡੋਰ ਆਪਣੇ ਕੋਲ ਹੈਗੀ ਪੁਰਾਣੀ ਤੇ ਉਹ ਚੱਲ ਜਾਣੀ ਆ। ਚਾਈਨਾ ਡੋਰ ਤੇ ਬੰਦ ਹੋ ਗਈ ਹੁਣ, ਦੂਜੀ ਪਿਛਲੀ ਵਾਰੀ ਦੂਜੀ ਲਿਆਂਦੀ ਆਪਾਂ ਤੇ ਐਤਕੀ ਦੂਜੀ ਮਿਲਦੀ ਪਈ, ਉਹ ਲੈ ਆਂਦੀ। ਚਾਈਨਾ ਡੋਰ ਨਾਲ ਵਰਤਿਓ ਵੀ ਨਾ ਕੋਈ ਵੀ, ਉਹਦਾ ਫਾਇਦਾ ਵੀ ਕੋਈ, ਨੁਕਸਾਨ ਬੜਾ ਹੁੰਦਾ ਉਹਦਾ। ਹਾਂਜੀ, ਨਿੱਕੀਆਂ ਗੁੱਡੀਆਂ ਨਹੀਂ ਪਸੰਦ ਆਈਆਂ, ਕੁਛ ਪਾੜਤੀਆਂ ਮੇਰੇ ਪੁੱਤ ਹੀਰੇ ਨੇ। ਚਲੋ ਵੀ ਇਹ ਪਤੰਗ ਚ ਇਹ ਦੁਕਾਨ ਤੋਂ ਨਹੀਂ ਛੱਡਦੇ ਇਹਨੂੰ, ਕਰਨਾ ਕੀ। ਲੈ। ਕੀ ਗੱਲ ਆ, ਕੀ ਗੱਲ ਆ ਫਤਿਹ, ਕੀ ਗੱਲ ਆ ਪੁੱਤ? ਨਹੀਂ ਪਸੰਦ ਆਈਆਂ ਗੁੱਡੀਆਂ? ਮੰਮਾ ਤੇਰੇ ਵਾਸਤੇ ਲਿਆਂਦੀਆਂ ਸਾਰੀਆਂ। ਫਤਿਹ, ਇੱਕ ਹੋਰ ਨਿੱਕੀਆਂ ਜਿਹੀਆਂ ਲਿਆਂਦੀਆਂ, ਨਿੱਕਾ ਜਿਹਾ ਪੈਕਟ ਛੋਟਾ ਜਿਹਾ।
ਉਹਦੇ ਕਹੀਓ ਮੈਂ ਖਿਲਾਰੀਆਂ ਨਹੀਂ, ਮੈਂ ਕਿਹਾ ਅੱਗੇ ਪਸੰਦ ਨਹੀਂ ਆਈਆਂ, ਪਤਾ ਨੀ ਕਿੱਥੇ। ਦੇ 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 ਲੈ ਤੇ।
ਹਾਂਜੀ, ਖੇਡ ਲਿਆ ਗੁੱਡੀਆਂ ਨਾਲ ਬਸ। ਇਹ ਨਾ ਅੱਗੇ ਸਵੇਰੇ ਉੱਥੋਂ ਚੜ੍ਹਨ ਡਿਆ ਕਿਉਂਕਿ ਉੱਥੋਂ ਥੋੜ੍ਹਾ ਫਰਸ਼ ਉੱਚਾ ਆਪਣਾ ਥੋੜ੍ਹਾ ਜਿਹਾ, ਤੇ ਅੱਗੇ ਨਾ ਸਵੇਰੇ ਸਿਰ ਭਨਾ ਲਿਆ ਪਿੱਛੇ ਦਾ ਮਗਰ ਨੂੰ, ਗੱਡੀ ਪਲਟ ਗਈ। ਇਹ ਚੁੱਕੀ ਗਈ ਨਾ, ਮਗਰ ਸਾਰਾ ਭਾਰ ਇਹਨੇ ਮਗਰ ਪਾ ਲਿਆ ਤੇ ਉਹ ਅੱਗੇ ਚੁੱਕੀ ਗਈ। ਡਿੱਗ ਨਾ ਪਈਂ ਏਦਾਂ ਕਰਦਾ ਕਰਦਾ, ਸਵੇਰੇ ਡਿੱਗਾ ਸੀ। ਚੱਲ ਕੋਈ ਗੱਲ ਨਹੀਂ, ਤੋੜ ਲਈ ਤੇ। ਇਹਦੀਆਂ ਪਤੰਗਾਂ ਕੀਮਤੀ ਮੇਰੇ ਪੁੱਤ ਦੀਆਂ। ਅੱਗੇ ਸਵੇਰੇ ਇੱਥੋਂ ਡਿੱਗਾ ਸੀ ਨਾ, ਸਵੇਰੇ ਇੱਥੋਂ ਡਿੱਗਾ ਸੀ ਨਾ। ਹੈਂ? ਆ ਜਾ। ਇਹਨੂੰ ਨਾ ਜੋੜ ਦੇਣਾ ਮਗਰ ਫੈਵੀਕਵਿਕ ਦੇ ਨਾਲ ਨਾ, ਇਹ ਨਿਕਲ ਜਾਂਦਾ ਵਾ। ਹੈਗੀ ਫੈਵੀਕਵਿਕ ਕਰਨ? ਇੱਧਰ ਬਣਦੇ ਪਏ ਕਰੇਲੇ।
ਪਾਸੇ ਪਲਟਾਉਣੇ।
ਮੈਨੂੰ ਸਾਰਾ ਪਤਾ ਵਾ।
ਉਹ ਕੱਟੇ ਨਾ ਜਾਣ, ਮਸਾਲਾ ਨਹੀਂ ਜੇ ਭਰਨਾ।
ਉਹ ਰੀਲ ਨਾਲ ਨਹੀਂ ਲਾਇਆ, ਰੀਲ ਦੇ ਨਾਲ?
ਨਹੀਂ, ਉਹ ਬਾਅਦ ਚ ਕਰਨਾ। ਉਹ ਤੜਕਾ ਭੁੰਨ ਕੇ ਪਾਉਣਾ ਬਾਅਦ ਵਿੱਚ।
ਮੰਮੀਆਂ ਰੀਲ ਨਾਲ ਲਾਉਂਦੀਆਂ ਹੁੰਦੀਆਂ।
ਉਹ ਬਾਅਦ ਚ ਲਾਈਦਾ ਨਾ, ਬਾਅਦ ਵਿੱਚ।
ਹੁਣ ਇਹਨੂੰ ਬਣਦੇ ਟਾਈਮ ਬੜਾ ਲੱਗ ਜਾਂਦਾ।
ਨੱਪੋ ਨਾ, ਕੱਟੇ ਜਾਣੇ ਆ।
ਕਰ ਲਓ ਤੁਸੀਂ, ਸਾਡੇ ਵਾਸਤੇ ਦਾ ਕੰਮ ਨਹੀਂ। ਕਿਉਂ ਫਤਿਹ ਕਿਹਾ, ਸਾਡੇ ਵਾਸਤੇ ਦਾ ਕੋਈ ਕੰਮ ਨਹੀਂ ਗਾ। ਇਹਨੂੰ ਜੋੜ ਦੇਣਾ LCD। 2 minute ਉਤਰੋ ਪੁੱਤ, ਉਤਰੋ ਥੋੜਾ ਜਿਹਾ। ਜੋੜਦਾ ਫਸਟ ਕਲਾਸ। ਬੜੀ ਛੇਤੀ ਬਣ ਗਏ ਕਰੇਲੇ ਹੈ। ਇਹ ਗੱਲ ਹੁਣੇ ਹਰੇ ਹੁਣੇ ਕਾਲੇ ਹੋ ਵੀ ਗਏ।
ਬਣ ਗਏ। ਸਬਜ਼ੀ ਮੈਂ ਗਰਮ ਕਰਕੇ ਇਹ 'ਚ ਪਾ ਲੈਣੀ ਆ, ਕੁੱਕਰ ਧੋ ਲੈਣੀ।
ਕਰੇਲੇ ਤੇ ਸਾਰੇ ਬਣਾਉਂਦੇ ਆ, ਪਰ ਮੇਰੀ ਨਾਨੀ ਕਰੇਲੇ ਬਣਾਉਂਦੀ ਰਹੀ ਨਾ, ਉਹਦੇ ਗੱਲਾਂ ਬਾਤਾਂ ਹੀ ਵੱਖਰੀਆਂ।
ਨਾਨੀਆਂ ਸਾਰੀਆਂ ਨਹੀਂ ਬਣਾਉਂਦੀਆਂ।
ਲੈ ਉਹ ਐਂਡੀ ਕਰਨ ਦੇ ਐਂਡੀ। ਇੱਕ ਕਰੇਲੇ ਵਧੀਆ ਬਣਾਉਂਦੀ ਸੀ ਉਹ, ਤੇ ਇੱਕ ਬਣਾਉਂਦੀ ਸੀ ਕੜ੍ਹੀ ਪਕੌੜਿਆਂ ਵਾਲੀ, ਓਹੋ, ਉਹਦੇ ਵਰਗੀ ਕਿਸੇ ਕੋਲ ਵੀ ਨਹੀਂ ਬਣਦੀ। ਉਹ ਮੇਰੀ ਮਾਤਾ ਕੋਲ ਨਹੀਂ ਬਣਦੀ ਉਹਦੇ ਨਾਲ ਦੀ। ਤਾਂ ਸਹੀ ਗੱਲ।
ਮੇਰੀ ਨਾਨੀ ਬਣਾਉਂਦੀ ਹੁੰਦੀ ਕੜ੍ਹੀ, ਮੈਂ ਤਾਂ ਵੇਖੀ ਨਹੀਂ ਵਿਚਾਰੀ।
ਪਰ ਬਣਾਉਂਦੇ ਚੁੱਲ੍ਹੇ ਤੇ, ਸਵਾਦ ਹੀ ਵੱਖਰਾ ਹੁੰਦਾ।
ਮੈਂ ਵਿਚਾਰੀ ਵੇਖੀ ਨਹੀਂ ਆਪਣੀ ਨਾਨੀ ਤੇ।
ਅਸੀਂ ਤਾਂ ਆਪਣੀ ਨਾਨੀ ਲਾਗੇ ਬਹਿ ਕੇ ਰੋਟੀ ਪਾਣੀ ਵੀ ਖਾਧਾ ਨਾਨੇ ਨਾਨੀ ਦੇ ਨਾਲ। ਲਓ ਜੀ, ਰੋਟੀ ਆਪਣੀ ਆ ਗਈ। ਆਜੋ ਰੋਟੀ ਛਕ ਲਓ ਕਰੇਲਿਆਂ ਨਾਲ, ਸਬਜ਼ੀ ਆਲੂਆਂ ਦੀ। ਤੇ ਉਧਰ ਫਿਲਮ ਲੱਗੀ ਪਈ ਆ, ਛੱਲਾ ਮੁੜ ਕੇ ਨਹੀਂ ਆਇਆ, ਉਹ ਲਾਈ ਆ ਪੰਜਾਬੀ ਮੂਵੀ। ਮੈਂ ਤੇ ਫਤਿਹ ਵੇਖਣ ਡਏ ਮੂਵੀ। ਛੱਲਾ ਮੁੜ ਕੇ ਨਹੀਂ ਆਇਆ ਫਿਲਮ ਲੱਗ ਗਈ ਕਰਨ।
ਜਦੋਂ ਨਿਊਟਨ ਦੇ ਸੇਬ ਡਿੱਗਾ,
ਕਹਿੰਦੇ ਰੋਟੀ ਲਿਆਉਣ ਡਏ ਗਰਮਾ ਗਰਮ। ਆਜੋ ਛਕ ਲਓ ਤੁਸੀਂ ਵੀ। ਲੈ ਮੂਵੀ ਕਰੋ ਚੈੱਕ, ਬਹੁਤ ਹੀ ਘੈਂਟ ਮੂਵੀ ਹੈ। ਛੱਲਾ ਮੁੜ ਕੇ ਨਹੀਂ ਆਇਆ, ਘੰਟਾ ਹੋ ਗਿਆ ਵੇਖਦੇ ਨੂੰ। ਤੇ ਫਤਿਹ ਸਿੰਘ ਇੱਧਰ ਅਜੇ ਖੇਡੀਆਂ ਮੀਡੀਆਂ ਕਰਨ ਡਿਆ। ਗੁੱਗੂਆ ਹਟਦਾ ਗੁੱਗੂ, ਉਧਰ ਵੇਖੋ, ਸਾਰੇ ਵੇਖਣ ਡਏ ਤੇਰੇ ਵੱਲ। ਕਹਿੰਦੇ ਬਹੁਤ ਸ਼ੈਤਾਨੀਆਂ ਕਰਦਾ ਫਤਿਹ, ਬਹੁਤ ਜ਼ਿਆਦਾ ਸ਼ੈਤਾਨੀਆਂ। ਕਹਿੰਦੇ ਫਤਿਹ ਬਹੁਤ ਸ਼ੈਤਾਨੀਆਂ ਕਰਦਾ। ਚਲੋ ਠੀਕ ਹੈ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਐਡਵਾਂਸ ਹੀ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਤੇ ਛੱਲਾ ਮੂਵੀ ਜ਼ਰੂਰ ਦੇਖਿਓ ਜਿਨ੍ਹਾਂ ਨਹੀਂ ਦੇਖੀ, ਚੌਪਾਲ ਤੇ ਆ ਚੁੱਕੀ ਹੈ। ਬਹੁਤ ਹੀ ਜਿਹੜੇ ਵੀਰ ਪ੍ਰਦੇਸਾਂ 'ਚ ਰਹਿੰਦੇ ਉਹਨਾਂ ਵਾਸਤੇ ਉਹਨਾਂ ਹਾਲਾਤ ਦੱਸੇ ਗਏ ਆ ਬਾਹਰ ਕਿੱਦਾਂ ਹੁੰਦੀ ਕਿਵੇਂ ਨਹੀਂ।